ਲਗਾਤਾਰ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਜਿਹੜਾ ਹੈ ਆਪਣਾ ਕਹਿਰ ਬਰਪਾਉਂਦੀ ਹੋਈ ਸਾਫ਼ ਦਿਸ ਰਹੀ ਹੈ। ਜੀ ਹਾਂ, ਗੱਲ ਕਰਾਂਗੇ ਤਾਂ ਰਣਜੀਤ ਸਾਗਰ ਡੈਮ ਵਿੱਚ ਜਿਹੜਾ ਆ ਪਾਣੀ ਦਾ ਲੈਵਲ ਜਿਹੜਾ ਆ ਉਹ ਆਪਣਾ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਚੁੱਕਿਆ ਹੈ, ਜਿਸ ਦੇ ਚਲਦਿਆਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਦੇ ਵਿੱਚ ਜਿਹੜਾ ਆ ਉਹ ਫਲੱਡ ਗੇਟ ਖੋਲ੍ਹ ਕੇ ਰਣਜੀਤ ਸਾਗਰ ਡੈਮ ਦਾ ਪਾਣੀ ਜਿਹੜਾ ਆ ਉਹ ਡਾਇਵਰਟ ਕੀਤਾ ਗਿਆ ਹੈ ਔਰ ਪਾਣੀ ਜਿਹੜਾ ਆ ਉਹ ਆਪਣੀਆਂ ਠਾਠਾਂ ਮਾਰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਲਗਾਤਾਰ ਸੂਬੇ ਦੇ ਵਿੱਚ ਉੱਪਰ ਪਹਾੜਾਂ ਵਿੱਚ ਬਾਰਿਸ਼ ਹੋਣ ਦੇ ਨਾਲ ਸੂਬੇ ਦੇ ਮੈਦਾਨੀ ਇਲਾਕਿਆਂ ਵਿੱਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ ਹੈ ਅਤੇ ਉਸ ਦੇ ਨਾਲ ਹੀ ਜੇ ਗੱਲ ਕਰਾਂਗੇ ਸਰਹੱਦੀ ਖੇਤਰਾਂ ਦੀ, ਚਾਹੇ ਬੰਬਿਆਲ ਦਾ ਇਲਾਕਾ ਹੋਏ, ਚਾਹੇ ਅਨਿਆਲ ਦਾ ਇਲਾਕਾ ਹੋਏ, ਚਾਹੇ ਜਲਾਲੀਆ ਦਰਿਆ ਹੋਵੇ, ਚਾਹੇ ਉੱਜ ਦਰਿਆ ਹੋਵੇ, ਚਾਹੇ ਚੱਕੀ ਦਰਿਆ ਹੋਵੇ, ਔਰ ਉਸ ਦੇ ਨਾਲ ਹੀ ਇਹ ਰਾਵੀ ਦਰਿਆ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਹੈ। ਔਰ ਉਸ ਦੇ ਨਾਲ ਹੀ ਇੱਥੋਂ ਦੀ ਜਿਹੜਾ J&K ਨੂੰ ਜਾਣ ਵਾਲਾ ਰਸਤਾ ਹੈ ਜੀ, ਮਾਧੋਪੁਰ ਦੇ ਵਿੱਚ ਆਪਾਂ ਜਿਸ ਤਰ੍ਹਾਂ ਖੜੇ ਹਾਂ ਔਰ J&K Punjab ਨੂੰ ਜੋੜਨ ਵਾਲਾ ਇਹ ਰਸਤਾ ਹੈ, ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੱਕ ਹੈ ਉਹ ਉੱਥੇ ਖਿਲਾਰ ਦਿੱਤੇ ਗਏ ਹਨ, ਮਾਧੋਪੁਰ ਵਿੱਚ ਰੋਕ ਦਿੱਤੇ ਗਏ ਹਨ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਤੁਹਾਨੂੰ ਦੱਸਦੇ ਚੱਲੀਏ ਕਿ ਬੀਤੇ ਦਿਨੀਂ ਜਿਹੜਾ ਕੱਲ ਕਠੂਏ ਦੇ ਵਿੱਚ ਜਿਹੜਾ ਪੁਲ ਜਿਹੜਾ ਹੈ, ਉਹ ਰੁੜਨ ਕਰਕੇ ਜਿਹੜਾ ਆਵਾਜਾਈ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤੀ ਗਈ ਸੀਗੀ ਔਰ ਉਸ ਦੇ ਚਲਦਿਆਂ ਹੀ ਅੱਜ ਮਾਧੋਪੁਰ ਵਿਖੇ ਕੱਲ ਰਾਤ ਦੇ ਟਰੱਕ ਜਿਹੜੇ ਨੇ, ਹੈਵੀ ਲੋਡ ਗੱਡੀਆਂ ਨੇ, ਉਹਨਾਂ ਨੂੰ ਰੋਕ ਦਿੱਤਾ ਹੈ ਅਤੇ ਹਲਕੀਆਂ ਗੱਡੀਆਂ ਹੀ ਜਿਹੜੀਆਂ ਉਹ J&K ਦੇ ਵਿੱਚ ਜਾ ਸਕਦੀਆਂ ਹਨ। ਜਿਹਦੇ ਚਲਦਿਆਂ ਡਰਾਈਵਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਰਾਤ ਦੇ ਇੱਥੇ ਫਸੇ ਹੋਏ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਮਦਦ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ ਹੈ ਅਤੇ ਆਪਣੇ ਪੱਲੋਂ ਹੀ ਪੈਸੇ ਖਰਚ ਕੇ ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਪੈ ਰਿਹਾ ਹੈ, ਜਿਸ ਦੇ ਚਲਦਿਆਂ ਡਰਾਈਵਰਾਂ ਦੇ ਵਿੱਚ ਕਾਫੀ ਰੋਸ਼ ਜਿਹੜਾ ਆ ਵੇਖਣ ਨੂੰ ਮਿਲ ਰਿਹਾ ਸੀਗਾ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਡਰਾਈਵਰਾਂ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਮਾਲਕਾਂ ਵੱਲੋਂ ਜਿਹੜਾ ਵੀ ਕੋਈ ਨੁਕਸਾਨ ਹੈ ਡਰਾਈਵਰਾਂ ਦਾ, ਉਹ ਮਾਲਕਾਂ ਵੱਲੋਂ ਨਹੀਂ ਦਿੱਤਾ ਜਾਣਾ, ਜਿਸ ਦੇ ਚਲਦਿਆਂ ਡਰਾਈਵਰਾਂ ਨੇ ਜਿੰਨੇ ਕਮਾਣੇ ਸੀਗੇ ਉਹਦੇ ਨਾਲੋਂ ਜ਼ਿਆਦਾ ਜਿਹੜਾ ਆ ਉਹਨਾਂ ਦਾ ਖਰਚਾ ਹੋ ਰਿਹਾ ਹੈ, ਕਿਉਂਕਿ ਅਜੇ ਤੱਕ ਪਤਾ ਨਹੀਂ ਲੱਗਿਆ ਹੈ ਕਿ ਇਹ ਰਸਤਾ ਕਿਸ ਵੇਲੇ ਤੱਕ ਖੋਲ੍ਹਿਆ ਜਾਂਦਾ ਹੈ। ਤਦ ਤੱਕ ਡਰਾਈਵਰਾਂ ਨੂੰ ਇੱਥੇ ਹੀ ਰੁਕਣ ਦਾ ਜਿਹੜਾ ਆ ਪ੍ਰਸ਼ਾਸਨ ਵੱਲੋਂ ਹੁਕਮ ਜਾਰੀ ਕੀਤਾ ਗਿਆ ਹੈ। ਉਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਪਠਾਨਕੋਟ ਵੱਲੋਂ ਵੀ ਆਦੇਸ਼ ਜਾਰੀ ਕਰ ਦਿੱਤੇ ਗਏ ਸਨ ਕਿ ਜਿੰਨੇ ਵੀ ਸਰਕਾਰੀ, ਗੈਰ ਸਰਕਾਰੀ ਅਦਾਰੇ ਹਨ, ਸਕੂਲ, ਕਾਲਜ, ਦਫ਼ਤਰ ਹਨ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਜਿਹੜਾ ਪਹਾੜਾਂ ਦੇ ਵਿੱਚ ਬਾਰਿਸ਼ ਹੋਣ ਦੀ ਵਜ੍ਹਾ ਨਾਲ ਮੈਦਾਨੀ ਇਲਾਕਿਆਂ ਵਿੱਚ ਪਾਣੀ ਜਿਹੜਾ ਆ ਉਹ ਭਰਿਆ ਗਿਆ ਹੈ ਔਰ ਉਸ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਖਤਰਾ ਜਿਹੜਾ ਆ ਉਹ ਸਾਫ਼ ਦਿਖਾਈ ਦੇ ਰਿਹਾ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਕੀ ਲੈ ਕੇ ਆਏ ਹੋ ਤੁਸੀਂ?
ਏਸੀ ਲੋਡ ਨੇ ਜੀ ਮੇਰੇ ਕੋਲ।
ਅੱਛਾ, ਇਹ ਜਿਹੜਾ ਮਾਧੋਪੁਰ ਦੇ ਵਿੱਚ ਗੱਡੀਆਂ ਰੋਕੀਆਂ ਗਈਆਂ ਹਨ, ਕਿੱਦਾਂ ਦੇਖਦੇ ਹੋ ਇਹਨੂੰ?
ਇਹ ਜੀ ਹੁਣ ਪ੍ਰਸ਼ਾਸਨ ਦੀ ਉਹ ਮਜਬੂਰੀ ਹੈ ਇਹਨਾਂ ਦੀ, ਹੁਣ ਅੱਗੇ ਪੁਲ ਰੁੜ੍ਹ ਰਹੇ ਨੇ, ਉਹਦੇ ਕਰਕੇ ਸਾਰਿਆਂ ਨੂੰ ਰੋਕਿਆ ਜਾਂਦਾ ਜੀ। ਕਈ ਗੱਡੀਆਂ ਵਾਲੇ ਇਹੋ ਜਿਹੇ ਨੇ, ਧੱਕੇ ਨਾਲ ਅੱਗੇ ਆਈ ਜਾਂਦੇ, ਧੱਕੇ ਨਾਲ ਅੱਗੇ ਆਈ ਜਾਂਦੇ। ਇਹ ਚੱਕਰ ਪੈਂਦਾ।
ਔਰ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਬਹਿਸਬਾਜ਼ੀ?
ਬਹਿਸਬਾਜ਼ੀ ਕਰਦੇ ਆ, ਹਾਂਜੀ। ਉਹ ਆਇਆ ਸੀ ਇੱਕ ਬੰਦਾ, ਖਾਸਾ ਔਖਾ ਭਾਰਾ ਜਿਹਾ ਹੋਇਆ ਜੀ। ਕਹਿੰਦਾ ਮੈਂ ਖਾਲੀ ਗੱਡੀ ਲੈ ਕੇ ਜਾਣੀ ਹੈ, ਖਾਲੀ ਜਾਣ ਦਿਓ। ਪਰ ਜਦੋਂ ਜਾਣ ਨਹੀਂ ਦਿੰਦੇ, ਅੱਗੇ ਫਾਇਦਾ ਕੀ ਹੈ?
ਤੇ ਇੱਕ ਡਰਾਈਵਰ ਹੋਣ ਦੇ ਨਾਤੇ ਤੁਹਾਡਾ ਵੀ ਫਰਜ਼ ਬਣਦਾ ਹੈਗਾ ਕਿ ਪ੍ਰਸ਼ਾਸਨ ਨਾਲ ਪੂਰਾ
ਹਾਂਜੀ, ਕੰਪਰੋਮਾਈਜ਼ ਕਰਨਾ ਚਾਹੀਦਾ ਇਹਨਾਂ ਦੇ ਨਾਲ ਵੀ ਸਾਰਾ।
ਤੇ ਜਿਸ ਤਰ੍ਹਾਂ ਕਿ ਤੁਸੀਂ ਗੱਡੀ ਲੈ ਕੇ ਗਏ ਸੀ ਤਾਂ ਫਿਰ ਤੁਹਾਨੂੰ ਵਾਪਸ ਭੇਜਿਆ ਗਿਆ ਸੀ?
ਨਹੀਂ, ਮੈਂ ਪਹਿਲਾਂ ਹੀ ਸਾਈਡ ਤੇ ਲਾਤੀ ਸੀਗੀ ਘੁਮਾ ਕੇ।
ਔਰ ਕੁਝ ਗੱਡੀਆਂ ਵਾਪਸ ਆਈਆਂ?
ਹਾਂਜੀ, ਆਈਆਂ ਨੇ, ਸਬਜ਼ੀ ਵਾਲੀਆਂ ਵੀ ਆਈਆਂ ਨੇ, ਕਈ ਗੱਡੀਆਂ ਆਈਆਂ ਨੇ ਵਾਪਸ, ਫਰੂਟ ਵਾਲੀਆਂ ਵੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਾਂਗੇ ਜੀ, ਅੱਜ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ, ਸਾਰਾ ਕੁਝ ਗਿੱਲ ਗਿੱਲ ਹੈਗਾ ਵਾ, ਮੀਂਹ ਪੈਂਦਾ ਵਾ, ਉਹਦੇ ਕਰਕੇ ਸਾਰੇ ਪਾਸੇ ਇਹੀ ਹਾਲ ਆ ਵਾ।
ਉਹ ਵੈਸ਼ਨੋ ਦੇਵੀ ਦੀ ਚੀਨੀ ਲੱਦੀ ਆ ਗੱਡੀ 'ਚ ਤੇ ਕੱਲ੍ਹ ਦੇ ਖੜੇ ਆ। ਰੋਟੀ ਵੀ ਉਹ 1 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਵਾ, ਉੱਥੇ 150 ਰੁਪਈਆ ਇੱਕ ਖਾਣੇ, ਪ੍ਰਤੀ ਖਾਣੇ ਦਾ ਦੇ ਰਹੇ। ਦੋ ਬੰਦੇ ਆ, ਕੱਲ੍ਹ ਦਾ 800-900 ਖਾ ਚੁੱਕੇ ਆ, ਜੇਬਾਂ 'ਚ ਪੈਸੇ ਮੁੱਕ ਜਾਣੇ ਆ। ਨਾ ਤੇ ਇੱਥੇ ਕੋਈ ਰੋਟੀ ਦੇ ਰਿਹਾ ਸਾਨੂੰ, ਕਿੱਥੇ ਜਾਵਾਂਗੇ ਜੀ ਅਸੀਂ?
ਪ੍ਰਸ਼ਾਸਨ ਵੱਲੋਂ ਕੋਈ ਵਿਵਸਥਾ ਨਹੀਂ?
ਲਓ ਜੀ, ਕਿਤੇ ਚਾਹ ਦੀ ਵਿਵਸਥਾ ਨਹੀਂ ਆ, ਤੁਸੀਂ ਰੋਟੀ ਦੀ ਗੱਲ ਕਰ ਰਹੇ ਜੋ। 300 ਰੁਪਈਆ ਸਵੇਰੇ ਲਾ ਲਿਆ, 300 ਹੁਣ ਸ਼ਾਮੀਂ ਲਾਵਾਂਗੇ, ਕੋਈ ਦਿਨੇ ਚਾਹ ਵੀ ਪੀਵਾਂਗੇ। ਰੁਪਈਆ ਸਾਨੂੰ 400-500 ਤੇ ਰੋਟੀ ਦਾ ਮਿਲਦਾ, 800-900 ਅਸੀਂ ਖਾ ਰਹੇ ਆ। ਨਾਲੇ ਮੀਂਹ ਪੈ ਰਿਹਾ, ਮੀਂਹ ਹਟਣ ਨਹੀਂ ਡਿਆ। ਕੋਈ ਰੋਡ ਰਾਡ ਖੁੱਲ ਜੇ ਤਾਂ ਸਾਡਾ ਹੱਲ ਹੋ ਜੇ, ਜਾਂ ਤੇ ਕੋਈ ਰੋਟੀ ਪਾਣੀ ਦਾ ਹੀ ਇੱਥੇ ਹੱਲ ਕਰਦੇ ਕੋਈ ਸੰਸਥਾ ਵੀ। ਹੁਣ ਕੀ ਪਤਾ ਕਿੱਦਣ ਖੁੱਲਣਾ ਰਸਤਾ।
ਹੁਣ ਕੀ ਕਹਿੰਦੇ ਪਏ ਆ ਇਹ ਪ੍ਰਸ਼ਾਸਨ?
ਇਹ ਬਾਊ ਜੀ ਕਹਿ ਰਹੇ ਆ, ਪਹਿਲਾਂ ਜਦੋਂ ਕੱਲ੍ਹ ਅਸੀਂ ਪੁੱਛਿਆ ਸੀ ਤੇ ਕਹਿ ਰਹੇ ਕੱਲ੍ਹ ਖੁੱਲ ਜਾਏਗਾ, ਤੇ ਹੁਣ ਮੈਨੂੰ ਨਹੀਂ ਲੱਗ ਰਿਹਾ ਕਿ ਖੁੱਲੇਗਾ ਜੀ।
ਅਸੀਂ ਪਟਿਆਲੇ ਤੋਂ ਆਏ ਹਾਂ, ਲਾਲੜੂ ਸ਼ਹਿਰ ਤੋਂ ਗੈਸ ਲੈ ਕੇ ਆਏ ਹੋਏ ਹਾਂ ਜੀ। ਤੇ ਇਹਨਾਂ ਨੇ ਰੋਕਿਆ, ਕੱਲ੍ਹ ਦੇ ਆਏ ਆ ਜੀ। ਇਹ ਕਹਿੰਦੇ ਨੇ ਕਿ ਅੱਗੇ ਪੁਲ ਡੈਮੇਜ ਹੋ ਗਿਆ ਹੈ, ਕਿ ਉਹਦੀ ਵਜ੍ਹਾ ਨਾਲ ਤੁਹਾਨੂੰ ਰੋਕਿਆ ਜਾ ਰਿਹਾ ਹੈ, ਕਿ ਜਦੋਂ ਉਹ ਥੋੜਾ ਬਹੁਤੀ ਵਰਖਾ ਬੰਦ ਹੋਏਗੀ, ਉਹਦੇ ਹਿਸਾਬ ਨਾਲ ਕਹਿੰਦੇ ਤੁਹਾਨੂੰ ਛੱਡ ਦਿੱਤਾ ਜਾਏਗਾ। ਕਿ ਰਸਤੇ ਦੇ ਕਰਕੇ ਦਿੱਕਤ ਆ ਰਹੀ ਹੈ ਜੀ ਸਾਨੂੰ ਸਾਰੀ।
ਤੇ ਤੁਸੀਂ ਕੱਲ੍ਹ ਦੇ ਇੱਥੇ ਹੋ ਤਾਂ ਤੁਹਾਡਾ ਖਾਣ ਪੀਣ ਦਾ ਕੋਈ ਇੰਤਜ਼ਾਮ ਜਾਂ?
ਕੋਈ ਇੰਤਜ਼ਾਮ ਨਹੀਂ ਹੈ ਜੀ, ਆਪ ਹੀ ਪਿੱਛੇ ਜਾਣਾ ਪੈਂਦਾ ਜੀ ਖਾਣ ਪੀਣ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਨੂੰ ਛੱਡ ਦਿੱਤਾ ਹੈ ਜੀ ਕਿ ਅਸੀਂ ਆਪਣਾ ਕੰਮ ਨਿਬੇੜ ਕੇ ਜੀ ਆਪਣਾ ਜਾਈਏ ਜੀ ਵਾਪਸ। ਅਸੀਂ ਵੀ ਕੋਈ ਲੋਕਾਂ ਲਈ ਵੀ ਆਏ ਹਾਂ ਜੀ, ਗੈਸ ਲੈ ਕੇ ਆਏ ਹੋਏ ਹਾਂ।
ਔਰ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਖੜੀਆਂ ਹੈਗੀਆਂ?
ਗੱਡੀ ਤਾਂ ਬਹੁਤ ਹੈ ਜੀ, ਬਹੁਤ ਜ਼ਿਆਦਾ ਜੀ। ਪਿੱਛੇ ਵੀ ਰੋਕੀ ਹੋਈ ਹੈ ਗੁਰਦਾਸਪੁਰ ਏਰੀਏ, ਪਿੱਛੇ ਬਹੁਤ ਜ਼ਿਆਦਾ ਜੀ।
ਇਹ ਨੈਸ਼ਨਲ ਹਾਈਵੇ ਵੀ ਜਿਹੜਾ ਇਹ ਰੋਡ ਬੰਦ ਕੀਤਾ ਗਿਆ ਕਿਉਂਕਿ ਕਠੂਏ ਲਾਗੇ ਪੁਲ ਰੁੜ੍ਹ ਗਿਆ। ਮੈਂ ਹੁਣੇ ਜੁਗਿਆਲ ਸਾਈਡ ਤੋਂ ਆਇਆ। ਅਦਿਆਲ ਲਾਗੇ ਵੀ ਸਾਡੇ ਜਿਹੜੇ ਗੁੱਜਰ ਬਰਾਦਰੀ ਦੇ ਲੋਕ ਆ, ਚਾਰ ਪੰਜ ਦਰਿਆ ਦੇ ਵਿੱਚ ਫਸੇ ਆ। ਔਰ ਡਰਾਈਵਰ ਵੀਰਾਂ ਨੂੰ ਅਪੀਲ ਹੈ ਵੀ ਗੱਡੀਆਂ ਬਿਲਕੁਲ ਸਾਈਡ ਤੇ ਲਾ ਦਿਓ ਜਿੱਥੇ ਵੀ ਤੁਸੀਂ ਹੈਗੇ ਹੋ, ਕਿਉਂਕਿ ਅੱਗੇ ਨੈਸ਼ਨਲ ਹਾਈਵੇ ਜਲੰਧਰ ਟੂ ਜੰਮੂ ਰੋਡ ਆ ਜਿਹੜਾ, ਉਹ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਪੁਲ ਜਿਹੜਾ ਉਹ ਡੈਮੇਜ ਹੋ ਗਿਆ, ਕਠੂਏ ਦੇ ਨਾਲ ਜਿਹੜਾ ਲੱਗਦਾ, ਔਰ ਆਪਣੇ ਘਰਾਂ ਦੇ ਵਿੱਚ ਲਾਓ ਕਿਉਂਕਿ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ। ਰਾਵੀ ਦਰਿਆ ਦੇ ਵਿੱਚ ਸਵੇਰੇ 68,000 ਕਿਊਬਿਕ ਮੀਟਰ ਜਿਹੜਾ ਪਾਣੀ ਸਵੇਰ ਦੇ ਹੀ, ਹੁਣ ਇਸ ਵੇਲੇ 75,000 ਚੱਲ ਰਿਹਾ ਔਰ 10,000 ਕਿਊਬਿਕ ਮੀਟਰ ਜਿਹੜਾ ਹੋਰ ਪਾਣੀ ਡੈਮ ਵਾਲੇ ਪਾਸੋਂ ਆ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਉਹ ਬਰਸਾਤ ਹੋ ਰਹੀ ਹੈ, ਸਾਡੇ ਪੰਜਾਬ ਦੇ ਅੰਦਰ ਵੀ। ਸੋ ਲੋਕਾਂ ਨੂੰ ਇਹ ਅਪੀਲ ਆ ਵੀ ਆਪਣੇ ਘਰਾਂ ਦੇ ਵਿੱਚ ਰਹੋ ਤੇ ਸੇਫ ਰਹੋ।
ਔਰ ਸਰਕਾਰ
ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹੜੀ ਬਿਲਕੁਲ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਨਾਲ, ਡੀਸੀ ਸਾਹਿਬ ਆਪ ਗਰਾਊਂਡ ਦੇ ਵਿੱਚ ਉਤਰੇ ਆ, ਸਾਡੇ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਆਪ ਗਰਾਊਂਡ ਦੇ ਵਿੱਚ ਉਤਰੇ ਆ ਔਰ ਆਮ ਆਦਮੀ ਪਾਰਟੀ ਦਾ ਹਰ ਵਰਕਰ, ਹਰ ਲੀਡਰ ਜਿਹੜਾ ਲੋਕਾਂ ਨਾਲ ਖੜਾ ਆ ਔਰ ਸਰਕਾਰ ਪ੍ਰਸ਼ਾਸਨ ਦੀ ਪੂਰੀ ਸਪੋਰਟ ਹੈ।
ਅਸੀਂ ਸਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਜਿੰਦਰ ਸਿੰਘ ਢਿੱਲੋਂ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਔਰ ਸੀਨੀਅਰ ਉੱਚ ਅਫਸਰ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਸਰ ਜੰਮੂ ਕਸ਼ਮੀਰ ਬਾਰਡਰ ਤੇ ਮਾਧੋਪੁਰ ਨਾਕੇ ਤੇ ਤੈਨਾਤ ਹਾਂ ਜੀ। ਉੱਥੋਂ ਸਰ ਅੱਗੇ ਕੋਈ ਪੁਲ ਧਵਸਤ ਹੋ ਗਿਆ ਜੀ ਤੇ ਅਸੀਂ ਇਸ ਪੁਲ ਤੋਂ ਹੈਵੀ ਵਹੀਕਲ ਨਹੀਂ ਜਾਂਦੇ ਜੀ ਕਿ ਸਾਡੇ ਪੁਲ ਨੂੰ, ਰਾਵੀ ਪੁਲ ਨੂੰ ਕੋਈ ਨੁਕਸਾਨ ਨਾ ਹੋ ਜਾਏ।
ਅਪਡੇਟ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ BHARAT NETNEWS। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, BHARAT NETNEWS ਲਈ ਖਾਸ ਰਿਪੋਰਟ।